ਸ਼੍ਰੀ ਅਨੰਦਪੁਰ ਸਾਹਿਬ ਮਹਿਤਾ ਨੈਣਾ ਦੇਵੀ ਰੋਡ ਨਜ਼ਦੀਕ ਮਾਰੂਤੀ ਏਜੰਸੀ ਪਿੰਡ ਅਗੰਮਪੁਰ ਗਰਾਂ ਗਨਾਰੂ ਟੱਪਰੀਆਂ ਦੀ ਸੰਗਤ ਵੱਲੋਂ ਪਿਛਲੇ 22 ਸਾਲਾਂ ਤੋਂ ਲੰਗਰ ਲਗਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਅਲੱਗ-ਅਲੱਗ ਪਕਵਾਨਾਂ ਦੇ ਲੰਗਰ ਸੰਗਤ ਦੇ ਲਈ ਪਰੋਸੇ ਜਾਂਦੇ ਹਨ। ਅਗੰਮਪੁਰ ਪਿੰਡ ਦੇ ਸਾਬਕਾ ਸਰਪੰਚ ਕਰਨੈਲ ਸਿੰਘ ਦਿਨੇਸ਼ ਨੱਡਾ ਨੇ ਗੱਲਬਾਤ ਕਰਦਿਆਂ ਕਿਹਾ ਕਿ ਮਾਤਾ ਨੈਣਾ ਦੇਵੀ ਦੀ ਕਿਰਪਾ ਦੇ ਨਾਲ ਹਰ ਸਾਲ ਸਾਵਨ ਅਸ਼ਟਮੀ ਨਵਰਾਤਰਿਆਂ ਤੇ 10ਵੇਂ ਦਿਨ ਦੇ ਲਈ ਲੰਗਰ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਲਗਾਇਆ ਜਾਂਦਾ ਹੈ। ਇਸ ਲੰਗਰ ਦੇ ਬਾਰੇ ਉਹਨਾਂ ਨੇ ਦੱਸਿਆ ਕਿ ਇਸ ਦੇ ਵਿੱਚ ਹਰ ਰੋਜ਼ ਅਲੱਗ-ਅਲੱਗ ਮੀਨੂ ਦੇ ਹਿਸਾਬ ਦੇ ਨਾਲ ਲੰਗਰ ਬਣਾਇਆ ਜਾਂਦਾ ਹੈ ਤੇ ਲੰਗਰ ਦੇ ਵਿੱਚ ਮਟਰ ਪਨੀਰ, ਸ਼ਾਹੀ ਪਨੀਰ, ਦਾਲ, ਛੋਲੇ, ਕੜ੍ਹੀ, ਦਹੀਂ, ਚਾਵਲ, ਸਲਾਦ, ਆਚਾਰ, ਮਿੱਠੇ ਪਕਵਾਨਾਂ ਦੇ ਵਿੱਚ ਜਲੇਬੀ, ਹਲਵਾ ਬਣਾਇਆ ਜਾਂਦਾ ਹੈ। ਉਹਨਾਂ ਨੇ ਦੱਸਿਆ ਕਿ ਲੰਗਰ ਸਵੇਰ ਤੋਂ ਦੇਰ ਰਾਤ ਤੱਕ ਚੱਲਦਾ ਹੈ। ਉਹਨਾਂ ਨੇ ਕਿਹਾ ਕਿ ਜੋ ਟ੍ਰੇਨ ਰਾਤ 10 ਵਜੇ ਦੇ ਕਰੀਬ ਅੰਬਾਲਾ, ਦਿੱਲੀ ਵੱਲ ਤੋਂ ਆਂਦੀ ਹੈ, ਉਸ ਵਿੱਚ ਆਈ ਸੰਗਤ ਨੂੰ ਭੋਜਨ ਛਕਾਉਣ ਤੋਂ ਬਾਅਦ ਲੰਗਰ ਬੰਦ ਕੀਤਾ ਜਾਂਦਾ ਹੈ। ਉਹਨਾਂ ਨੇ ਦੱਸਿਆ ਕਿ ਸ੍ਰੀ ਅਨੰਦਪੁਰ ਸਾਹਿਬ ਤੋਂ ਕੋਲਾ ਵਾਲੇ ਟੋਬੇ ਤੱਕ ਲੰਗਰ ਦੇਰ ਰਾਤ ਤੱਕ ਨਹੀਂ ਚੱਲਦੇ, ਕੇਵਲ ਸਾਡਾ ਹੀ ਲੰਗਰ ਹੈ ਜੋ ਇਸ ਟ੍ਰੇਨ ਰਾਹੀਂ ਆਈਆਂ ਸਵਾਰੀਆਂ ਨੂੰ ਲੰਗਰ ਛਕਾਉਂਦਾ ਹੈ। ਇਸ ਲੰਗਰ ਦੇ ਬਾਰੇ ਹੋਰ ਜਾਣਕਾਰੀ ਦੇ ਲਈ ਆਓ ਆਪਾਂ ਦੇਖਦੇ ਹਾਂ ਅਮਰੀਕ ਸਿੰਘ ਪੰਮੀ ਦੀ ਇਸ ਵਿਸ਼ੇਸ਼ ਰਿਪੋਰਟ ਨੂੰ।
ਇਹ ਜਿਹੜਾ ਲੰਗਰ ਲੱਗ ਰਿਹਾ, ਇਹ ਕਿਹਨਾਂ ਕਿਹਨਾਂ ਪਿੰਡਾਂ ਦੇ ਸਹਿਯੋਗ ਨਾਲ ਜਿਹੜਾ ਲੰਗਰ?
ਇਹ ਲੰਗਰ ਮਹਾਮਾਈ ਦੀ ਪਰ ਕਿਰਪਾ ਸਦਕੇ ਸਾਡਾ ਪਿੰਡ ਅਗੰਮਪੁਰ ਨਾਲ ਮਾਜਰੇ ਜੀ, ਦੋ ਪਿੰਡਾਂ ਦੇ ਗਰਾ, ਘਨਾਰੂ ਤੇ ਟੱਪਰੀਆਂ, ਇਹਨਾਂ ਦੇ ਸਾਰਿਆਂ ਦੇ ਸਹਿਯੋਗ ਨਾਲ ਕੁਛ anandpursahib ਦੇ ਵਾਸੀਆਂ ਵੱਲੋਂ ਵੀ ਸਾਡੀ ਮਾਲੀ ਸਹਾਇਤਾ ਕੀਤੀ ਜਾਂਦੀ ਹੈ ਅਤੇ ਇਹ ਲੰਗਰ 8 ਦਿਨ ਅਟੁੱਟ ਭੰਡਾਰੇ, ਖੁੱਲ੍ਹੇ ਭੰਡਾਰੇ ਮਹਾਮਾਈ ਦੀ ਕਿਰਪਾ ਸਦਕਾ ਚੱਲ ਰਹੇ ਨੇ।
ਇਹ ਇਸ
ਰੋਜ਼ਾਨਾ ਅਸੀਂ ਡੇਲੀ ਮੀਨੂ ਇਹਦਾ ਚੇਂਜ ਕੀਤਾ ਜਾਂਦਾ ਜੀ। ਜੋ ਚੀਜ਼ ਅੱਜ ਆ ਉਹ ਕੱਲ੍ਹ ਨਹੀਂ ਜੀ ਮਿਲੂਗੀ।
ਸਬਜ਼ੀ ਦੇ ਵਿੱਚ?
ਸਬਜ਼ੀ ਦੇ ਵਿੱਚ ਸ਼ਾਹੀ ਪਨੀਰ ਤੇ ਅਸੀਂ ਜੀ ਲੋਕਾਂ ਨੂੰ ਸੇਵਾ ਦੇ ਵਿੱਚ ਮੁਹੱਈਆ ਕਰਾਈਦਾ ਜੀ।
ਤੇ ਮਿੱਠੇ ਪਕਵਾਨ?
ਮਿੱਠੇ ਭੋਜਨ ਵਿੱਚ ਜਲੇਬੀਆਂ, ਕੜਾਹ ਪ੍ਰਸ਼ਾਦ, ਹਲਵਾ ਪੂਰੀ, ਮਤਲਬ ਸਾਰਾ ਚੀਜ਼ਾਂ ਮਤਲਬ ਚੱਲਦੀਆਂ।
ਜੇ ਸੇਵਾਦਾਰਾਂ ਦੀ ਗੱਲ ਕਰੀਏ, ਸੇਵਾਦਾਰ ਕਿੰਨੇ ਕੁ ਜਿਹੜੇ ਇੱਥੇ ਸੇਵਾ?
ਸੇਵਾਦਾਰ ਅਣਗਿਣਤ ਹੈ ਜੀ, ਫ੍ਰੀ ਆਫ ਕੋਸਟ ਜੀ, ਮਤਲਬ ਸਾਡੀ ਸੇਵਾ ਉਹ ਕਰ ਰਹੇ ਆ ਜੀ।
ਤੇ
ਕੁਆਲਿਟੀ ਪਕਵਾਨਾਂ ਦੇ ਤਰ੍ਹਾਂ ਮੰਨ ਲਓ ਡੇਲੀ ਮੰਨ ਲਓ ਹਰ ਚੇਂਜ ਹੁੰਦਾ ਜੀ। ਜੇ ਅੱਜ ਮੰਨ ਲਓ ਹਲਵਾ ਪੂਰੀ ਹੈ ਤਾਂ ਕੱਲ੍ਹ ਨੂੰ ਮੰਨ ਲਓ ਫੁਲਕਾ ਜਾਂ ਮੰਨ ਲਓ ਜਿਹਦਾ ਚਾਵਲ, ਮੰਨ ਲਓ ਡੇਲੀ ਚੇਂਜ ਕਰ ਦਈਦਾ ਜੀ।
ਕਿੰਨੇ ਕੁ ਸਾਲ ਹੋ ਗਏ ਜਿਹੜੇ ਇਹ ਤੁਸੀਂ
ਇਹ ਲੰਗਰ ਸਾਡਾ ਮਹਾਮਾਈ ਦੀ ਕਿਰਪਾ ਨਾਲ 22 ਕੁ ਸਾਲ ਤੋਂ ਚੱਲ ਰਿਹਾ ਜੀ।
ਇਹ ਸ਼ੁਰੂ ਵਿੱਚ ਤੁਸੀਂ ਦੱਸਿਆ ਵੀ ਕਿਹਨਾਂ ਨੇ ਸ਼ੁਰੂ ਕੀਤਾ ਸੀਗਾ ਜੀ?
ਇਹ ਸ਼ੁਰੂ ਦੇ ਵਿੱਚ ਸਾਨੂੰ ਸਾਡੇ ਹੀ ਪਿੰਡ ਦੇ ਮਤਲਬ ਬਜ਼ੁਰਗ ਸਰਦਾਰੀ ਲਾਲ ਜੀ ਹੋਰਾਂ ਦੀ ਦੇਣ ਹੈ ਜੀ। ਉਹਨਾਂ ਦੀ ਕਿਰਪਾ ਸਦਕਾ ਅੱਜ ਵੀ ਉਹ ਸਾਡਾ ਪੂਰਾ ਸਹਿਯੋਗ ਕਰ ਰਹੇ ਜੀ।
ਤੇ ਸੰਗਤ ਵਿੱਚ ਸਾਵਣ ਅਸ਼ਟਮੀ ਨਵਰਾਤਰਿਆਂ ਦੇ ਲੈ ਕੇ ਕਿਸ ਤਰ੍ਹਾਂ ਦਾ ਉਤਸ਼ਾਹ ਹੈ ਜੀ?
ਪਬਲਿਕ ਦੇ ਵਿੱਚ ਮੰਨ ਲਓ ਅਸ਼ਟਮੀ ਦਾ ਬਹੁਤ ਉਤਸ਼ਾਹ ਹੈ ਜੀ, ਲੋਕਾਂ ਵਿੱਚ ਬਹੁਤ ਜੋਸ਼ ਹੈ, ਸੇਵਾ ਕਰਨ ਦਾ ਵੀ ਅਤੇ ਖਾਣੇ ਵਾਲੇ ਦੇ ਵਿੱਚ ਵੀ ਪੂਰਾ ਸਹਿਯੋਗ ਹੈ ਜੀ।
ਮਾਤਾ ਨੈਣਾ ਦੇਵੀ ਦਾ ਬੋਲ ਸਾਚੇ ਦਰਬਾਰ ਕੀ ਜੈ। ਇਹ ਜੀ ਜਿਹੜਾ ਇਹ ਭੰਡਾਰਾ ਹੈ, ਇਹ 10 ਦਿਨ ਚੱਲਣਾ ਜੀ। 5 ਅਗਸਤ ਤੋਂ ਸ਼ੁਰੂ ਹੋ ਕੇ 14 ਅਗਸਤ ਤੱਕ ਚੱਲਣਾ ਹੈ। ਅਤੇ ਇਸ ਭੰਡਾਰੇ ਨੂੰ ਤਕਰੀਬਨ 24 ਜਾਂ 25 ਸਾਲ ਹੋ ਗਏ ਆ। ਗਰਾ, ਘਨਾਰੂ ਅਤੇ ਅਗੰਮਪੁਰ ਦੀ ਸੰਗਤ ਵੱਲੋਂ ਇਹ ਸ਼ਕਤੀਪੀਠ ਮਾਤਾ ਨੈਣਾ ਦੇਵੀ ਜੀ ਦੇ ਜੋ ਦਰਸ਼ਨ ਕਰਨ ਸੰਗਤ ਜਾਂਦੀ ਹੈ, ਉਹਦੇ ਲਈ ਇਹ ਭੰਡਾਰਾ 24 ਘੰਟੇ ਚੱਲਦਾ। ਤਕਰੀਬਨ ਭੰਡਾਰੇ ਤਾਂ ਹੋਰ ਵੀ ਬਹੁਤ ਹੈ, ਪਰ ਇਹ ਸਾਡੇ ਜੋ ਮੁੰਡੇ ਆ, ਇਹਨੇ 10 ਦਿਨ ਉੱਥੇ ਹੀ ਰਹਿਣਾ ਹੈ। ਅਤੇ ਰਾਤ ਨੂੰ ਜਦੋਂ 10 ਵਜੇ ਤੋਂ ਬਾਅਦ ਜੋ ਟ੍ਰੇਨ ਆਉਂਦੀ ਹੈ, ਉਸ ਟਾਈਮ ਸਭ ਭੰਡਾਰੇ ਬੰਦ ਹੋ ਚੁੱਕੇ ਹੁੰਦੇ ਆ। ਉਹਨਾਂ ਨੂੰ ਭੰਡਾਰਾ ਛਕਾ ਕੇ ਉਹਦੇ ਬਾਅਦ ਆਰਾਮ ਕਰਦੇ ਆ। ਅਤੇ ਲਗਾਤਾਰ ਇਹਨੂੰ 24-25 ਸਾਲ ਹੋ ਗਏ ਭੰਡਾਰੇ ਨੂੰ ਚੱਲਦੇ ਨੂੰ। ਸਾਰੀ ਸੰਗਤ ਦੇ ਸਹਿਯੋਗ ਨਾਲ ਹਰ ਸਾਲ ਇਹ ਭੰਡਾਰਾ ਲਗਾਇਆ ਜੀ।
ਕਿਹੜੇ ਕਿਹੜੇ ਪਕਵਾਨ ਸਵੇਰ ਦੇ ਸਮੇਂ, ਦੁਪਹਿਰ ਦੇ ਸਮੇਂ, ਰਾਤ ਦੇ ਸਮੇਂ ਜਿਹੜੇ?
ਇਹ ਤਕਰੀਬਨ ਸਵੇਰ ਨੂੰ ਤਾਂ ਚਾਹ ਹੁੰਦੀ ਹੈ ਜੀ, 12 ਕੁ ਵਜੇ ਭੰਡਾਰਾ ਸ਼ੁਰੂ ਕਰਦੇ ਆ। ਅਲੱਗ ਅਲੱਗ ਪਕਵਾਨ, ਰੋਜ਼ ਦਾ ਮੀਨੂ ਅਲੱਗ ਹੈ। ਅਤੇ ਕੋਈ ਸੰਗਤ ਵੀ ਵਿੱਚ ਭੰਡਾਰੇ 'ਚ ਆ ਜਾਂਦੀ ਵੀ ਅੱਜ ਸਾਡੇ ਵੱਲੋਂ ਆਹ ਚੀਜ਼ ਬਣਾਓ ਜਾਂ ਆਹ ਬਣਾਓ, ਕਿਉਂਕਿ ਹਜ਼ਾਰਾਂ ਦਾ ਪ੍ਰੋਜੈਕਟ ਹੈ, ਰੋਜ਼ ਦਾ ਲਗਾਤਾਰ 10 ਦਿਨ ਚੱਲਣਾ, ਸੰਗਤ ਦੇ ਸਹਿਯੋਗ ਨਾਲ ਚੱਲਦਾ ਹੈ।
ਸੰਗਤ ਦੇ ਵਿੱਚ ਕਿਸ ਤਰ੍ਹਾਂ ਦਾ ਉਤਸ਼ਾਹ ਹੈ ਮਾਤਾ ਨੈਣਾ ਦੇਵੀ ਦੇ ਦਰਸ਼ਨ ਕਰਨ?
ਸੰਗਤ ਜੋ ਪਟਿਆਲਾ, ਬਰਨਾਲਾ, ਧੂਰੀ ਇਸ ਸਾਈਡ ਤੋਂ ਸੰਗਤ ਇਹਨਾਂ ਨਰਾਤਿਆਂ ਦੇ ਵਿੱਚ ਜ਼ਿਆਦਾ ਆਉਂਦੀ ਹੈ। ਸਾਡੀ ਲੋਕਲ ਸੰਗਤ ਹੈ ਜਿਹੜੀ, ਉਹ ਰਸ਼ ਹੋਣ ਕਰਕੇ ਘੱਟ ਜਾਂਦੀ ਹੈ, ਲੇਕਿਨ ਇਹਨਾਂ ਸਾਈਡ ਤੋਂ ਸੰਗਤ ਪੂਰੇ ਆਪਣੇ ਜੋ ਸੁੱਖਣਾ ਲੈ ਕੇ ਮਾਤਾ ਦਾ ਪੁੱਜਦੀ ਹੈ। ਉਹ ਪੈਦਲ ਜਾਂਦੇ ਆ, ਸਕੂਟਰਾਂ ਪਰ, ਬੱਸਾਂ ਪਰ। ਉਹ ਸਾਰੀ ਸੰਗਤ ਨੂੰ ਰੋਟੀ ਪਾਣੀ ਦਾ, ਚਾਹ ਦਾ ਪ੍ਰਬੰਧ ਸੰਗਤਾਂ ਉਹਨਾਂ ਦੀ ਸੇਵਾ ਕਰਦੀ ਹੈ। ਇਸ ਕਰਕੇ ਇਹ ਭੰਡਾਰੇ ਜਿਹੜੇ ਲਾਏ ਜਾਂਦੇ ਆ।
ਕਿੰਨੇ ਕੁ ਸ਼ਰਧਾਲੂ ਪ੍ਰਸ਼ਾਦਾ ਛਕ ਲੈਂਦੇ ਡੇਲੀ ਦੇ, ਹਰ ਰੋਜ਼ ਦਾ ਜੀ? ਕਿੰਨੇ ਕੁ ਦਾ ਐਸਟੀਮੇਟ ਕੁਛ?
ਅੰਦਾਜ਼ਾ ਕੋਈ ਲਾਇਆ ਨਹੀਂ ਜੀ ਜਾ ਸਕਦਾ, ਇਹ ਤਾਂ ਹੁਣ ਮੰਦਰ ਵਾਲੇ ਦੱਸ ਸਕਦੇ ਕਿਉਂਕਿ ਉਹਨਾਂ ਨੂੰ ਕਾਊਂਟਿੰਗ ਹੁੰਦੀ ਹੈ। ਫਿਰ ਵੀ ਹਜ਼ਾਰਾਂ ਦੇ ਹਿਸਾਬ ਨਾਲ ਸ਼ਰਧਾਲੂ ਜਾਂਦੇ ਆ। ਖਾਸ ਕਰਕੇ ਜੇਠਾ ਮੰਗਲਵਾਰ ਹੁੰਦਾ ਉਸ ਦਿਨ, ਜਿਸ ਤਰ੍ਹਾਂ ਕੱਲ੍ਹ ਮੰਗਲਵਾਰ ਗਿਆ, ਕੱਲ੍ਹ ਬਹੁਤ ਰਸ਼ ਸੀ, ਅਤੇ ਇਸੇ ਤਰ੍ਹਾਂ ਹੁਣ ਜਿਹੜਾ ਸ਼ਨੀਵਾਰ ਨੂੰ ਰਸ਼ ਪਊਗਾ, ਕਿਉਂਕਿ ਐਤਵਾਰ ਹੈ, ਛੁੱਟੀ ਹੈ, ਸ਼ਨੀਵਾਰ ਵੀ ਸੈਕਿੰਡ ਸੈਟਰਡੇ ਹੈ, ਤੇ 2-3 ਦਿਨ ਬਹੁਤ ਜ਼ਿਆਦਾ ਮੇਲਾ ਆਉਣ ਦੀ ਸੰਭਾਵਨਾ।